ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਨਸ਼ਿਆਂ ਦੇ ਖਿਲਾਫ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰਨ ਦੇ ਲਈ ਜਿੱਥੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖੇਡ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿੱਥੇ ਨੌਜਵਾਨਾਂ ਨੂੰ ਖੇਡਾਂ ਦੇ ਵੱਲ ਪ੍ਰੇਰਿਤ ਕੀਤਾ ਜਾ ਰਿਹਾ ਹੈ ਤੇ ਨਸ਼ਿਆਂ ਤੋਂ ਦੂਰ ਰਹਿਣ ਦਾ ਸੁਨੇਹਾ ਦਿੱਤਾ ਜਾ ਰਿਹਾ ਹੈ। ਤਾਂ ਇਸੇ ਦਰਮਿਆਨ ਬਠਿੰਡਾ ਦੇ ਵਿੱਚ ਜਿੱਥੇ ਉੱਚ ਅਧਿਕਾਰੀਆਂ ਦੀ ਅਗਵਾਈ ਦੇ ਵਿੱਚ 3 ਦਿਨਾਂ ਖੇਡ ਮੁਕਾਬਲੇ ਕਰਵਾਏ ਗਏ। ਇਸ ਖੇਡ ਲੀਗ ਦੇ ਵਿੱਚ ਕੁੱਲ 140 ਟੀਮਾਂ ਜਿਨ੍ਹਾਂ ਨੇ ਹਿੱਸਾ ਲਿਆ ਤੇ ਦੱਸਿਆ ਜਾ ਰਿਹਾ ਕਿ ਫਾਈਨਲ ਦੇ ਵਿੱਚ ਦੋ ਪਿੰਡ ਦੀਆਂ ਟੀਮਾਂ ਪਹੁੰਚੀਆਂ ਨੇ। ਤਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ ਤੇ ਇਸੇ ਦਰਮਿਆਨ ਜਿਹੜੀ ਨੌਜਵਾਨ ਪੀੜ੍ਹੀ ਹੈ ਉਸ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਦੇ ਲਈ ਇਹ ਜਿਹੜੀ ਪੰਜਾਬ ਪੁਲਿਸ ਦੇ ਵੱਲੋਂ ਮੁਹਿੰਮ ਛੇੜੀ ਗਈ ਹੈ, ਜਿਸ ਤਹਿਤ ਕਿ ਵੱਖੋ ਵੱਖਰੀਆਂ ਥਾਵਾਂ ਤੇ ਖੇਡ ਮੁਕਾਬਲੇ ਕਰਵਾਏ ਗਏ ਨੇ। ਤਾਂ ਇਸੇ ਦਰਮਿਆਨ ਇਹ ਵੀ ਦੱਸਿਆ ਗਿਆ ਕਿ ਜਿਹੜੇ ਲੋਕ ਨੇ, ਜਿਹੜੇ ਨੌਜਵਾਨ ਨੇ ਇਸ ਵੇਲੇ ਨਸ਼ਾ ਛੱਡ ਚੁੱਕੇ ਨੇ, ਉਹ ਵੀ ਇੱਥੇ ਇਹਨਾਂ ਖੇਡ ਮੁਕਾਬਲਿਆਂ ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਤੇ ਖੇਡਾਂ ਵੱਲ ਜਿਹੜਾ ਆਉਣ ਦੇ ਲਈ ਪ੍ਰੇਰਿਤ ਕੀਤਾ ਹੈ। ਤੇ ਇਸੇ ਦਰਮਿਆਨ ਜਿੱਥੇ 3 ਦਿਨਾਂ ਖੇਡ ਮੁਕਾਬਲੇ ਕਰਵਾਏ ਗਏ, ਜਿਸ ਦੇ ਵਿੱਚ 140 ਦੇ ਕਰੀਬ ਟੀਮਾਂ ਹਿੱਸਾ ਲੈਣ ਦੇ ਲਈ ਪਹੁੰਚੀਆਂ।
ਟੂਰਨਾਮੈਂਟ ਅਸੀਂ ਕਰਾਇਆ ਸੀਗਾ, ਐਂਟੀ ਡਰੱਗਸ ਕ੍ਰਿਕਟ ਲੀਗ ਕਰਾਈ ਸੀਗੀ। ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਏਡੀਜੀਪੀ ਸਾਹਿਬ, ਇਹਨਾਂ ਦਾ ਇਹ ਹੁਕਮ ਸੀਗਾ ਕਿ ਲੋਕਾਂ ਨੂੰ ਜਾਗਰੂਕ ਕਰਨ ਲਈ, ਯੁਵਾ ਨੂੰ ਆਪਣੇ ਨਾਲ ਜੋੜਨ ਲਈ ਨਸ਼ੇ ਦੇ ਖਿਲਾਫ ਇਸ ਤਰੀਕੇ ਦੀ ਜਿਹੜੀ ਹੈ ਮੁਹਿੰਮ ਹਰ ਜ਼ਿਲ੍ਹੇ ਦੇ ਵਿੱਚ ਕਰਾਈ ਜਾਵੇ ਤੇ ਆਪਣੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ ਆਯੋਜਨ ਆਪਾਂ ਕੀਤਾ ਸੀਗਾ। 3 ਦਿਨ ਆਪਣੀ ਇਹ ਲੀਗ ਚੱਲੀ ਹੈ, ਜਿਹਦੇ ਵਿੱਚ 140 ਟੀਮਾਂ ਨੇ ਅਪਲਾਈ ਕੀਤਾ ਸੀਗਾ। ਉਹ 'ਚੋਂ 16 ਟੀਮਾਂ ਸਿਲੈਕਟ ਕਰਕੇ ਆਪਾਂ ਇਹਨਾਂ ਦੇ ਮੈਚਸ ਕਰਾਏ। ਹੁਣ ਫਾਈਨਲ ਹੋਣ ਜਾ ਰਿਹਾ ਹੈ ਤੇ ਇਹਦੇ ਵਿੱਚ ਜਿਹੜੀ ਟੀਮਾਂ ਹੈਗੀ ਹੈ ਉਹ ਪਿੰਡਾਂ ਤੋਂ ਵੀ ਆਈ, ਸ਼ਹਿਰ ਤੋਂ ਵੀ ਆਈ ਤੇ ਖੁਸ਼ੀ ਦੀ ਗੱਲ ਹੈ ਕਿ ਦੋ ਆਪਣੇ ਪਿੰਡਾਂ ਦੀ ਟੀਮ ਹੈਗੀ ਜਿਨ੍ਹਾਂ ਨੇ ਫਾਈਨਲ ਮੈਚ ਦੇ ਵਿੱਚ ਐਂਟਰੀ ਕੀਤੀ ਹੈ। ਇਸ ਤੋਂ ਇਲਾਵਾ ਜਿਨ੍ਹਾਂ ਵਿਅਕਤੀਆਂ ਨੇ ਨਸ਼ਾ ਛੱਡਿਆ ਹੈ, ਉਹ ਵਿਅਕਤੀ ਵੀ ਆਏ, ਉਹਨਾਂ ਨੇ ਆ ਕੇ ਇੱਥੇ ਮੈਚਾਂ ਦੇ ਵਿੱਚ ਆਪਣੀ ਗੱਲ ਦੱਸੀ ਤੇ ਲੋਕਾਂ ਨੂੰ ਜਾਗਰੂਕ ਕੀਤਾ। ਤੇ ਉਸ ਤੋਂ ਇਲਾਵਾ ਜਿਹੜੇ ਡਾਕਟਰ ਸਾਹਿਬ ਹੈਗੇ, ਹੋਰ ਜਿਹੜੇ ਐਕਸਪਰਟਸ ਹੈਗੇ, ਉਹ ਵੀ ਆਏ। ਜਿਹੜੇ ਯੂਥ ਕਲੱਬ ਦੇ ਬੱਚੇ ਹੈਗੇ, ਸਕੂਲਾਂ ਦੇ ਬੱਚੇ ਹੈਗੇ, ਉਹਨਾਂ ਨੇ ਆ ਕੇ ਇੱਥੇ ਪਰਫਾਰਮ ਵੀ ਕੀਤਾ। ਤੇ ਕੁੱਲ ਮਿਲਾ ਕੇ ਜਿਹੜਾ ਪੁਲਿਸ ਦਾ ਇਹ ਉਪਰਾਲਾ ਸੀ, ਕਮਿਊਨਿਟੀ ਨਾਲ ਇੰਗੇਜਮੈਂਟ ਹੋਵੇ, ਉਹਨਾਂ ਨੂੰ ਜਿਹੜਾ ਆਪਣਾ ਇੱਕ ਜਿਹੜਾ ਟਰਸਟ ਹੈ ਆਪਸ 'ਚ ਇੱਕ ਦੂਜੇ ਨਾਲ ਕ੍ਰੀਏਟ ਹੋਵੇ, ਉਹ 'ਚ ਮੈਨੂੰ ਲੱਗਦਾ ਆਪਾਂ ਸਫਲ ਹੋਵਾਂਗੇ ਤੇ ਦੀ ਜਿਹੜੀ ਲੜਾਈ ਹੈਗੀ ਡਰੱਗਸ ਦੇ ਖਿਲਾਫ, ਇਹਨੂੰ ਆਪਾਂ ਹੋਰ ਅੱਛੇ ਤਰੀਕੇ ਨਾਲ ਅੱਗੇ ਲੈ ਕੇ ਜਾਵਾਂਗੇ।
ਨੌਜਵਾਨ ਪੀੜ੍ਹੀ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਉਸ ਦਿਨ ਜਿਸ ਦਿਨ ਇਹ ਇਨੌਗਰੇਸ਼ਨ ਕੀਤਾ ਸੀ, ਇਹੀ ਗੱਲ ਕਹੀ ਸੀ ਕਿ ਆਪਾਂ ਸਾਰੀ ਜ਼ਿੰਦਗੀ ਸਿਰਫ ਆਪਣੇ ਬੱਚਿਆਂ ਲਈ ਕੰਮ ਕਰਦੇ ਹਾਂ, ਆਪਣਾ ਪੇਟ ਕਾਟ ਕੇ ਤੇ ਆਪਾਂ ਆਪ ਹਰ ਬਲੀਦਾਨ ਕਰਕੇ ਆਪਣੇ ਬੱਚਿਆਂ ਲਈ ਉਹਨਾਂ ਜ਼ਿੰਦਗੀ ਸੰਵਾਰਨ ਲਈ ਪ੍ਰਯਾਸ ਕਰਦੇ ਹਾਂ। ਤੇ ਮੈਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਇਹ ਜਿਹੜੀ ਲੜਾਈ ਹੈਗੀ ਹੈ, ਇਹ ਆਪਣੇ ਬੱਚਿਆਂ ਨੂੰ, ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਲਈ ਹੈਗੀ ਹੈ ਤੇ ਤੁਹਾਨੂੰ ਪੁਲਿਸ ਦੇ ਨਾਲ ਮੋਢੇ ਤੋਂ ਮੋਢਾ ਲਗਾ ਕੇ ਪੂਰੇ ਸਮੇਂ ਜੁੜਨਾ ਚਾਹੀਦਾ।
ਸਰ, ਅੱਜ ਫਾਈਨਲ ਮੈਚ ਹੈ, ਵਿਨਿੰਗ ਟੀਮ ਨੂੰ ਕੀ ਪ੍ਰਾਈਜ਼ ਰੱਖਿਆ ਗਿਆ?
ਵਿਨਿੰਗ ਟੀਮ ਲਈ 11,000 ਰੁਪਏ ਦਾ ਕੈਸ਼ ਪ੍ਰਾਈਜ਼ ਰੱਖਿਆ ਗਿਆ ਹੈ। ਉਸ ਤੋਂ ਇਲਾਵਾ ਜਿਹੜੇ ਮੈਨ ਆਫ the series ਹੈਗੇ, ਉਹਨਾਂ ਲਈ ਕੱਪਸ ਹੈਗੇ। ਹਰੇਕ ਟੂਰਨਾਮੈਂਟ ਦੇ ਵਿੱਚ ਹਰੇਕ ਮੈਚ ਦੇ ਜਿਹੜੇ ਹੈਗੇ ਵਿਨਰਸ, ਉਹਨਾਂ ਲਈ ਹੈਗੇ। ਜਿਹੜੇ ਬੱਚਿਆਂ ਨੇ ਪਰਫਾਰਮ ਕੀਤਾ ਹੈ, ਜਿਨ੍ਹਾਂ ਨੇ ਨਸ਼ਾ ਛੱਡਿਆ ਹੈ, ਉਹਨਾਂ ਲਈ ਟੀ-ਸ਼ਰਟਾਂ ਵਗੈਰਾ ਹੈਗੀ ਹੈ ਤੇ ਸਾਰਿਆਂ ਲਈ ਇਨਾਮ ਰੱਖੇ ਗਏ।
ਸਰ, ਇੱਕ ਨਾਰਾ ਦਿੱਤਾ ਗਿਆ, ਪੰਜਾਬੀਓ ਜਾਗੋ ਨਸ਼ਾ ਤਿਆਗੋ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਨਾਅਰਾ ਕੀ ਹੈ, ਇਹ ਤਾਂ ਦੇਖੋ ਆਪਾਂ ਨੂੰ ਦਿਨ ਰਾਤ ਇਹ ਚੀਜ਼ ਕਰਨੀ ਹੀ ਪੈਣੀ ਹੈ, ਕਿਉਂਕਿ ਪੰਜਾਬੀ ਹਰ ਚੀਜ਼ 'ਚ ਅੱਗੇ ਹੁੰਦਾ। ਦੁਨੀਆ 'ਚ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹਦੇ ਵਿੱਚ ਪੰਜਾਬੀ ਨੇ ਆਪਣਾ ਝੰਡਾ ਬੁਲੰਦ ਨਾ ਕੀਤਾ ਹੋਵੇ, ਤੇ ਨਸ਼ੇ ਦੀ ਲੜਾਈ ਵਿੱਚ ਕਿਉਂ ਨਹੀਂ ਕਰ ਸਕਦੇ, ਮੈਂ ਸਮਝ।
ਸਰ, ਨਸ਼ੇ ਨੂੰ ਲੈ ਕੇ ਮੇਨ ਚੀਜ਼ ਇਹ ਆਪਾਂ ਜਿਹੜੀ ਟੂਰਨਾਮੈਂਟ ਕਰ ਰਹੇ ਹਾਂ, ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਨਸ਼ੇ ਦਾ ਕਾਰੋਬਾਰ ਜਿਹੜੇ ਕਰਦੇ ਉਹਨਾਂ ਲਈ ਤਾਂ ਸਾਡਾ ਇੱਕੋ ਹੀ ਮੈਸੇਜ ਹੈ ਕਿ ਅਲਟੀਮੇਟਲੀ ਅਸੀਂ ਤੁਹਾਡੇ ਤੱਕ ਪਹੁੰਚ ਹੀ ਜਾਣਾ ਹੈ, ਤੁਹਾਨੂੰ ਨਾਮਜ਼ਦ ਵੀ ਕਰਨਾ ਹੈ, ਤੁਹਾਡੀ ਪ੍ਰਾਪਰਟੀਆਂ ਵੀ ਸੀਜ਼ ਕਰਾਉਣੀ ਹੈ ਤੇ ਜਿਹੜਾ ਤੁਹਾਡਾ ਵਪਾਰ ਚੱਲਦਾ ਹੈ, ਇਹਨੂੰ ਅਸੀਂ ਨੇਸਤਨਾਬੂਦ ਕਰਕੇ ਛੱਡਣਾ।